ਸੰਸਥਾ ਸ਼ੁਰੂ ਕੀਤੀ ਸੀ। ਅੱਜ ਉਹਦਾ ਪੂਰੇ ਪੰਜਾਬ 'ਚ ਨਾਮ ਹੈ। ਔਰ ਉਹ ਬਦੌਲਤ ਜੇ ਅਸੀਂ ਚੰਗਾ ਕੰਮ ਕਰਦੇ ਹਾਂ, ਉਸ ਚੰਗੇ ਕੰਮ ਨੂੰ ਮੀਡੀਆ ਦੇ ਰਾਹੀਂ ਜੇਕਰ ਉਜਾਗਰ ਕੀਤਾ ਜਾਂਦਾ, ਲੋਕਾਂ ਤੱਕ ਪਹੁੰਚਾਇਆ ਜਾਂਦਾ, ਤਾਂ ਉਹ ਪ੍ਰੈਸ ਜਿਹੜਾ ਇੱਕ ਸੱਚਾਈ ਦਾ ਥੰਮ੍ਹ ਆ, ਉਸ ਦੇ ਰਾਹੀਂ ਇਹ ਜਿਹੜਾ ਸਾਰਾ ਸਾਬਤ ਹੁੰਦਾ। ਸੋ ਮੈਂ ਉਸ ਦੇ ਲਈ ਪਿਛਲੇ ਸਮੇਂ ਲਈ ਜਿਹੜਾ ਸਹਿਯੋਗ ਪ੍ਰੈਸ ਦੇ ਵੀਰਾਂ ਨੇ ਸਾਨੂੰ ਦਿੱਤਾ, ਉਸ ਲਈ ਮੈਂ ਸਾਰੀ ਸਮੁੱਚੀ ਪ੍ਰੈਸ ਦਾ ਧੰਨਵਾਦੀ ਹਾਂ ਔਰ ਹਮੇਸ਼ਾ ਧੰਨਵਾਦੀ ਰਹਾਂਗਾ। ਮੈਂ ਕਹਿ ਸਕਦਾ ਕਿ ਜੇਕਰ ਜ਼ਿੰਦਗੀ ਦੇ ਇਸ ਮੁਕਾਮ ਤੇ ਅਸੀਂ ਪਹੁੰਚੇ ਹਾਂ, ਤਾਂ ਉਹਦਾ ਇੱਕੋ ਇੱਕ ਕਾਰਨ ਹੈ, ਜਿਹੜੀ ਅਸੀਂ ਬਾਬਾ ਫਰੀਦ ਦੇ ਨਾਮ ਤੇ ਸੇਵਾ ਸ਼ੁਰੂ ਕੀਤੀ ਔਰ ਪ੍ਰੈਸ ਤੇ ਮੀਡੀਆ ਨੇ ਸਾਡਾ ਸਾਥ ਦਿੱਤਾ। ਉਸ ਲਈ ਇੱਕ ਵਾਰ ਮੈਂ ਪ੍ਰੈਸ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਸ ਸੰਸਥਾ 'ਚ ਅੱਜ ਅਸੀਂ ਖੜ੍ਹੇ ਹਾਂ, ਪਿਛਲੇ ਲੰਮੇ ਸਮੇਂ ਗੁਰੂਕੁਲ ਨਾਮ ਦੇ ਨਾਂ ਤੇ ਮਸ਼ਹੂਰ ਵੂਮਨ ਕਾਲਜ ਸੀ ਔਰ ਬਹੁਤ ਵਧੀਆ ਚੱਲਿਆ, ਪਰ ਕਿਸੇ ਕਾਰਨਾਂ ਕਰਕੇ ਇਹ ਸੰਸਥਾ ਕੁਝ ਸਮੇਂ ਲਈ ਰੁਕ ਗਈ ਸੀ। ਉਸ ਬਾਬਾ ਫਰੀਦ ਦੀ ਕਿਰਪਾ ਹੋਈ ਕਿ ਅਸੀਂ ਉਹ ਸੰਸਥਾ ਨੂੰ ਫਿਰ ਬੈਂਕ ਤੋਂ ਆਕਸ਼ਨ ਤੇ ਖਰੀਦਿਆ। ਇੱਕ ਸੁਪਨਾ ਸੀ ਕਿ ਪਹਿਲਾ ਕਾਲਜ ਸਾਡਾ ਤਕਰੀਬਨ 2-2.5 ਏਕੜ ਵਿੱਚ ਸੀ, ਪਰ ਅਸੀਂ ਬਹੁਤ ਕੁਝ ਕਰਨਾ ਚਾਹੁੰਦੇ ਸੀ ਸ਼ਹਿਰ ਲਈ, ਕਿਉਂਕਿ ਸ਼ਹਿਰ ਨੇ ਸਾਨੂੰ ਇੱਕ ਨਾਮ ਦਿੱਤਾ, ਇੱਕ ਇੱਜ਼ਤ ਦਿੱਤੀ ਤੇ ਸਾਨੂੰ ਲੱਗਦਾ ਹੈ ਕਿ ਬਹੁਤ ਕੁਝ ਕਰ ਸਕਦੇ ਹਾਂ। ਪਰ ਉਹ ਪਰਮਾਤਮਾ ਹਮੇਸ਼ਾ ਨਾਲ ਹੁੰਦਾ, ਜੋ ਚੰਗੇ ਕੰਮ ਕਰੀਏ, ਤਾਂ ਸਾਨੂੰ ਉਹ ਕਰਦੇ ਕਰਦੇ ਇੱਕ 7 ਏਕੜ 'ਚ ਬਹੁਤ ਵੱਡੀ ਸੰਸਥਾ ਸਾਨੂੰ ਮਿਲ ਗਈ, ਜਿੱਥੇ ਸਾਨੂੰ ਲੱਗਦਾ ਹੈ ਕਿ ਅਸੀਂ ਇਸ ਸਮਾਜ ਦੇ ਲਈ, ਆਪਣੇ ਪੰਜਾਬ ਦੇ ਲਈ, ਆਪਣੇ ਦੇਸ਼ ਲਈ ਬਹੁਤ ਕੁਝ ਕਰ ਸਕਦੇ ਹਾਂ। ਔਰ ਅਸੀਂ ਆਕਸ਼ਨ ਤੇ ਸੰਸਥਾ ਨੂੰ ਖਰੀਦਿਆ। ਪਿਛਲੇ ਇਸ ਸਾਲ ਸਾਡੇ ਨਰਸਿੰਗ ਦਾ ਬੈਚ ਜੀਐਨਐਮ ਤੇ ਉਹਨਾਂ ਦਾ ਕਲੋਜ਼ ਹੋ ਚੁੱਕਾ ਹੈ। ਔਰ ਬਾਕੀ ਜਿਹੜੇ ਕੋਰਸ ਹੈ, ਬੀਏ, ਬੀਕਾਮ, ਬੀਸੀਏ, ਬਹੁਤ ਸਾਰੇ ਕੋਰਸ ਨੇ ਔਰ ਬਹੁਤ ਸਾਰੇ ਕੋਰਸ ਬਠਿੰਡਾ ਯੂਨੀਵਰਸਿਟੀ ਤੋਂ ਅਸੀਂ ਲੈ ਰਹੇ ਹਾਂ, ਜਿਨ੍ਹਾਂ 'ਚ ਫਾਰਮੇਸੀ, ਹੋਰ ਬਹੁਤ ਸਾਰੇ ਕੋਰਸ ਨੇ ਜਿਨ੍ਹਾਂ ਦੀ ਸਾਡੇ ਸਮਾਜ ਨੂੰ, ਸਾਡੇ ਬੱਚਿਆਂ ਨੂੰ ਲੋੜ ਹੈ, ਤਾਂ ਜੋ ਸਾਡਾ ਪੰਜਾਬ ਤਰੱਕੀ ਕਰੇ। ਪਿਛਲੇ ਲੰਮੇ ਸਮੇਂ ਤੋਂ ਅਸੀਂ ਸੋਚ ਰਹੇ ਕਿ ਜਦੋਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਸਾਨੂੰ ਘੁੰਮਣ ਦਾ ਸ਼ੌਂਕ ਸੀ, ਕੁਛ ਕਰਨ ਦਾ ਸ਼ੌਂਕ ਸੀ, ਪੂਰੇ ਦੁਨੀਆ ਦੇ ਵਿੱਚ ਕਿੰਨੇ ਕੰਟਰੀ ਆ, ਉਸ ਮੱਦੇਨਜ਼ਰ ਪੰਜਾਬ ਦੇ ਲੋਕ ਪ੍ਰਾਈਵੇਟ ਸਕੂਲਾਂ 'ਚ ਜਾਂਦੇ ਨੇ ਔਰ ਬੱਚਿਆਂ ਨੂੰ ਪੜ੍ਹਾਉਂਦੇ ਨੇ। ਔਰ ਜਦੋਂ ਪਲੱਸ 2 ਆਉਂਦਾ ਹੈ ਤਾਂ ਅਸੀਂ ਉਸ ਤੋਂ ਬਾਅਦ ਬੱਚਿਆਂ ਨੂੰ ਪਿਛਲੇ ਸਮੇਂ ਕੋਲ ਨਹੀਂ ਸਿਖਾਈ, ਸਿਰਫ ਚੰਗੇ ਸਕੂਲਾਂ 'ਚ ਪੜ੍ਹਾਇਆ ਤੇ ਆਈਲੈਟਸ ਕਰਾਇਆ ਤੇ ਬਾਹਰ ਭੇਜਤਾ। ਸੋ ਉਹਦੇ ਵਿੱਚ ਮੈਨੂੰ ਲੱਗਦਾ ਵੀ 37% ਬੱਚੇ ਜਾਂ ਸਾਡੀਆਂ ਕੁੜੀਆਂ ਜਾਂ ਮੁੰਡੇ ਗਲਤ ਸੋਚ ਦਾ ਸ਼ਿਕਾਰ।
ਪਰਿਵਾਰ ਦੇ ਨਿਰਵਾਹ ਲਈ ਕੋਈ ਨਾ ਕੋਈ ਕੰਮ ਕਰਦਾ। ਮੈਂ ਉਸ ਲਈ ਸਿੱਖਿਆ ਨੂੰ ਚੁਣਿਆ ਸੀ, ਬਾਈ ਚੁਆਇਸ ਚੁਣਿਆ ਸੀ। ਮੇਰੇ ਫਾਦਰ ਸਾਹਿਬ ਵੀ ਸਰਕਾਰੀ ਸਕੂਲ 'ਚ ਹੈਡਮਾਸਟਰ ਸੀ। ਉਹ ਇੱਕ ਪਰਛਾਵਾਂ ਇਹਨਾਂ ਦਾ ਇਮੇਜ ਦਾ ਸੀ ਮੇਰੇ ਦਿਮਾਗ 'ਚ ਸੀ ਵੀ ਆਪਾਂ ਐਜੂਕੇਸ਼ਨ ਇੰਝ ਕਰਨਾ, ਇੰਝ ਕਰਨਾ। ਤੇ ਬੀਐਡ ਕਾਲਜ, ਪਹਿਲਾਂ ਬੀਐਡ ਦੇ ਐਂਟਰੈਂਸ ਟੈਸਟ ਹੋਇਆ ਕਰਦੇ ਸੀ। ਇਸ ਇਲਾਕੇ ਨਾਲ ਮੇਰਾ ਜੁੜਾਵ ਵੀ ਤਾਂ ਹੀ, ਅਦਰਵਾਈਜ਼ ਮੈਂ ਪਟਿਆਲੇ ਤੋਂ ਬਿਲੋਂਗ ਕਰਦਾ। ਉਸ ਟਾਈਮ ਐਂਟਰੈਂਸ ਸੀ, ਐਂਟਰੈਂਸ ਕਲੀਅਰ ਹੋਇਆ, ਸਾਰੇ ਪੰਜਾਬ 'ਚ ਮੈਂ 9ਵਾਂ ਨੰਬਰ ਸੀ ਤੇ ਮੈਂ ਫਰੀਦਕੋਟ ਗਵਰਨਮੈਂਟ ਕਾਲਜ ਬੀਐਡ ਦਾ ਹੈਗਾ ਜਿਹੜਾ ਪਰਮਿਸ਼ਨ ਤੁਹਾਨੂੰ ਦੇਗਾ, ਉੱਥੋਂ ਬੀਐਡ ਕੀਤੀ। ਤੇ ਮੇਰਾ ਇੱਥੇ ਸਰਕਲ ਬਣਿਆ।
ਤੇ ਜਦੋਂ ਮੈਂ ਇਹ ਆਪਣਾ ਸਫ਼ਰ
ਗੁਰੂਕੁਲ ਦੇ ਵਿੱਚ ਬੱਚਿਆਂ ਨੂੰ ਲੈ ਕੇ ਨਵੇਂ ਕੋਰਸਾਂ ਦੀ ਅਪੇਕਸ਼ਾ ਨਾਲ ਅੱਜ ਜਿਹੜੀ ਪ੍ਰੈਸ ਕਾਨਫਰੰਸ, ਇਹਦੇ ਬਾਰੇ ਜਾਣਕਾਰੀ ਸਾਂਝੀ ਕਰੋਗੇ?
ਹਾਂ, ਬਿਲਕੁਲ ਜੀ। ਅੱਜ ਅਸੀਂ ਬਾਬਾ ਫਰੀਦ ਗੁਰੂਕੁਲ ਗਰੁੱਪ ਆਫ ਕਾਲਜ, ਜਿਹੜਾ ਪਿਛਲੇ ਲੰਮੇ ਸਮੇਂ ਤੋਂ ਅਸੀਂ ਚਲਾ ਰਹੇ ਹਾਂ, ਇਹਦੇ ਵਿੱਚ ਇੱਕ ਨਵਾਂ, ਇੱਕ ਅਹਿਮ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ, ਵਿਜ਼ਡਮ ਕੋਟਾ ਕਲਾਸਿਸ। ਇਹ ਜਿਵੇਂ ਨਾਮ ਤੋਂ ਹੀ ਤੁਹਾਨੂੰ ਪਤਾ ਹੈ ਵਿਜ਼ਡਮ ਦਾ ਮਤਲਬ ਕੀ ਹੁੰਦਾ, ਕੋਟਾ ਕਲਾਸਿਸ ਅੱਜ ਕੱਲ੍ਹ ਮਸ਼ਹੂਰ ਹੋ ਗਿਆ। ਅੱਜ ਜਿਹੜਾ ਪੰਜਾਬ ਵਿੱਚ ਦੇਖਿਆ ਜਾ ਰਿਹਾ ਕਿ ਸਾਡੇ ਬੱਚੇ ਜਿਹੜੇ ਆ ਬਹੁਤ ਘੱਟ ਡਾਕਟਰ ਬਣ ਰਹੇ ਆ, ਬਹੁਤ ਘੱਟ ਆਰਕੀਟੈਕਟ ਬਣ ਰਹੇ ਆ, ਬਹੁਤ ਘੱਟ ਫੌਜ ਦੀਆਂ ਜੌਬਸ ਨੇ ਉਹ ਘੱਟ ਨੇ, ਕਿਉਂਕਿ ਬੱਚਿਆਂ ਦਾ ਰੁਝਾਨ ਜਿਹੜਾ ਸੀ ਉਹ ਵਿਦੇਸ਼ਾਂ ਵੱਲ ਹੋ ਗਿਆ ਤੇ ਬੱਚੇ ਪਲੱਸ 2 ਕਰਕੇ ਵਿਦੇਸ਼ਾਂ ਜਾ ਰਹੇ ਆ ਤੇ ਜਿਹਦੇ ਨਾਲ ਸਾਡਾ ਧਨ ਵੀ ਵਿਦੇਸ਼ਾਂ ਜਾ ਰਿਹਾ ਤੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਦੇਸ਼ ਦੀ ਜਾਂ ਪੰਜਾਬ ਦੀ, ਉਹ ਵੀ ਬਾਹਰ ਮੂਵ ਹੋ ਰਹੀ ਸੀ। ਉਸੇ ਮੱਦੇਨਜ਼ਰ ਅੱਜ ਸਾਡੇ ਬੱਚਿਆਂ ਨੂੰ ਚੰਡੀਗੜ੍ਹ ਜਾਣਾ ਪੈਂਦਾ ਜਾਂ ਰਾਜਸਥਾਨ ਜਾਣਾ ਪੈਂਦਾ ਜਾਂ ਦਿੱਲੀ ਕੋਈ ਕਲੈਟ ਕੋਰਸ ਜਾਂ ਕੋਈ ਵੀ ਕੋਰਸ ਕਰਨ ਲਈ ਜਾਣਾ ਪੈਂਦਾ। ਸੋ ਅਸੀਂ ਇੱਕ ਵਿਜ਼ਡਮ ਕੋਟਾ ਕਲਾਸਿਸ ਕੀਤੀ, ਜਿਹਦੇ ਵਿੱਚ 10 ਕੋਰਸ ਇੱਕੋ ਹੀ ਬਿਲਡਿੰਗ ਦੇ ਵਿੱਚ, ਇੱਕੋ ਹੀ ਅਦਾਰੇ ਦੇ ਵਿੱਚ ਸ਼ੁਰੂਆਤ ਕਰਨ ਜਾ ਰਹੇ, ਜਿੱਥੇ ਪ੍ਰੋਪਰ ਕਲਾਸਰੂਮ ਹੋਣਗੇ, ਪ੍ਰੋਪਰ ਹੋਸਟਲ ਹੋਏਗਾ, ਪ੍ਰੋਪਰ ਹਰ ਚੀਜ਼ ਹੋਏਗੀ ਔਰ ਨਾਲ ਨਾਲ ਜਿਹੜਾ ਹੈ ਕਿ ਬੱਚਿਆਂ ਦੀਆਂ ਫੀਸਾਂ ਜਿਹੜੀਆਂ ਬਾਕੀ ਦੇ ਕੰਪੈਰੀਟਿਵ ਅੱਧੇ ਤੋਂ ਵੀ ਥੱਲੇ ਹੋਣਗੀਆਂ, ਤਾਂ ਜੋ ਸਾਡੇ ਆਮ ਲੋਕ ਜਿਹੜੇ ਮਿਡਲ ਕਲਾਸ ਦੇ ਲੋਕ ਨੇ, ਉਹ ਵੀ ਆਪਣੇ ਬੱਚਿਆਂ ਨੂੰ ਇਹ ਟੈਸਟ ਦੀ ਤਿਆਰੀ ਕਰਵਾ ਕੇ ਕੰਪੀਟੀਸ਼ਨ ਲੜ ਸਕਣ।
ਢਿੱਲੋਂ ਸਾਹਿਬ, ਜਿਹੜੇ ਕੰਪੀਟੀਸ਼ਨ ਐਗਜ਼ਾਮ ਜਿਹੜੇ 10 ਕਰਾਏ ਜਾ ਰਹੇ ਨੇ, ਉਹ ਗੁਰੂਕੁਲ ਵਨ ਬਿਲਡਿੰਗ ਵਨ ਕਰਾਏ ਜਾ ਰਹੇ ਨੇ?
ਬਿਲਕੁਲ ਜੀ, ਇਸੇ ਇੱਕੋ ਬਿਲਡਿੰਗ ਵਿੱਚ ਜਿੰਨੇ ਵੀ ਸਾਰੇ ਟੈਸਟ ਆ, ਜਿਹੜੇ ਇੰਡੀਆ ਦਾ ਸਭ ਤੋਂ ਵੱਡਾ ਲਾਰਜੈਸਟ ਇੰਸਟੀਚਿਊਟ ਸਾਡੇ ਹਿਸਾਬ ਨਾਲ ਸਾਡਾ ਇਹ ਬਾਬਾ ਫਰੀਦ ਗੁਰੂਕੁਲ ਗਰੁੱਪ ਕੋਟਕਪੂਰਾ ਵਿੱਚ ਹੋਏਗਾ। ਪੂਰੇ ਹਿੰਦੁਸਤਾਨ ਕਿਤੇ ਵੀ ਇਹ 10 ਦੇ 10 ਕੋਰਸ ਇੱਕੋ ਛੱਤ ਦੇ ਹੇਠ ਨਹੀਂ ਕਰਾਏ ਜਾਂਦੇ ਔਰ ਇੱਕੋ ਪ੍ਰੋਪਰ ਕਲਾਸਰੂਮ ਲੈ ਕੇ ਨਾਲ ਪ੍ਰੋਪਰ ਲੈਬਾਂ ਦੇ ਰਾਹੀਂ ਔਰ ਪ੍ਰੋਪਰ ਬਹੁਤ ਹੀ ਮਾਹਿਰ ਸਟਾਫ ਦੁਆਰਾ ਇਹ ਕੋਰਸ ਕਰਾਇਆ ਜਾਂਦਾ।
ਤੇ ਹੋਰ ਕੋਈ ਆਪਣੀ ਬ੍ਰਾਂਚ ਤਾਂ ਨਹੀਂ ਇਸ ਹਜੇ ਤੱਕ ਆਪਾਂ ਸ਼ੁਰੂ ਕੀਤੀ, ਸਿਰਫ ਕੋਟਕਪੂਰਾ ਹੀ?
ਬਿਲਕੁਲ ਜੀ, ਫਿਲਹਾਲ ਅਸੀਂ ਕੋਟਕਪੂਰਾ ਵਿੱਚ ਸ਼ੁਰੂਆਤ ਕੀਤੀ ਆ। ਜੇ ਸਾਨੂੰ ਲੱਗਾ ਕਿ ਸਾਡੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਹੋਰ ਵੀ ਲੋੜ ਆ ਇਸ ਤਰ੍ਹਾਂ ਦੇ ਵੱਡੇ ਵੱਡੇ ਬਿਗ ਇੰਸਟੀਚਿਊਟ, ਤਾਂ ਅਸੀਂ ਉਹ ਵੀ ਸ਼ੁਰੂਆਤ ਕਰਾਂਗੇ। ਫਿਲਹਾਲ ਸਾਡਾ ਇੱਕੋ ਹੀ ਬਾਬਾ ਫਰੀਦ ਗੁਰੂਕੁਲ ਗਰੁੱਪ ਆਫ ਕਾਲਜ ਕੋਟਕਪੂਰਾ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ।
ਇਹ 10 ਕੋਰਸਾਂ ਦੀ ਗੱਲ ਕੀਤੀ ਜਾ ਰਹੀ ਹੈ, ਜਿਹੜੇ ਬੱਚਿਆਂ ਦਾ ਕ੍ਰਾਈਟੇਰੀਆ ਕੀ ਆ ਤੇ ਕਿਹੜੇ ਬੱਚੇ ਇਸ 'ਚ ਪਾਰਟੀਸਪੇਟ ਕਰ ਸਕਦੇ ਨੇ, ਕੋਰਸ ਕਰ ਸਕਦੇ ਨੇ ਤੇ ਕਿੱਦਾਂ ਦਾ ਜਿਹੜਾ ਕੀ ਆ ਬੱਚਿਆਂ ਨੂੰ ਲੈ ਕੇ, ਉਹਦੇ ਬਾਰੇ ਜਾਣਕਾਰੀ ਸਾਂਝੀ।
ਜੀ ਜੀ ਸਰ, ਟੋਟਲ ਆਪਾਂ ਇਸ ਇੰਸਟੀਚਿਊਟ ਦੇ ਵਿੱਚ 10 ਟੈਸਟ, ਐਂਟਰੈਂਸ ਟੈਸਟ ਜੋ ਇੰਡੀਆ ਦੇ ਮੇਨ ਟੈਸਟ ਨੇ, ਉਹਨਾਂ ਦੀ ਤਿਆਰੀ ਆਪਾਂ ਇੱਕ ਛੱਤ ਹੇਠ ਕਰਵਾ ਰਹੇ। ਜਿਵੇਂ ਆਪਾਂ ਦੱਸਿਆ, ਇਹਨਾਂ ਦੇ ਵਿੱਚ sir NEET, JEE, NETA, CLAT, NDA, IPMAT, NID, CA foundation ਤੇ ਨਿਫਟ ਦੇ ਟੈਸਟ ਨੇ ਸਰ। ਇਹ ਬੇਸਿਕਲੀ ਉਹ ਕੁਝ ਇੱਕ ਟੈਸਟ ਬਾਰੇ ਤਾਂ ਆਮ ਲੋਕਾਂ ਨੂੰ ਪਤਾ ਹੁੰਦਾ, ਪਰ ਜ਼ਿਆਦਾ ਟੈਸਟ ਬਾਰੇ ਅਵੇਅਰਨੈਸ ਨਹੀਂ ਹੈ। ਇਸ ਕਰਕੇ ਇਸ ਨਾਲ ਕੱਲੀ ਅਵੇਅਰਨੈਸ ਵੀ ਆਊਗੀ ਨਾਲ ਤਾਂ ਲੋਕਾਂ ਦੇ ਵਿੱਚ, ਨਾਲੇ ਉਹਨਾਂ ਨੂੰ ਇੱਕ ਓਪਰਚੁਨਿਟੀ ਮਿਲੂਗੀ ਕਿ ਉਹ ਇਹ ਟੈਸਟ ਕਲੀਅਰ ਕਰਕੇ ਵੱਡੀਆਂ ਵੱਡੀਆਂ ਪੋਸਟਾਂ ਤੇ ਜਾ ਸਕਣ ਸਰ। ਤੇ ਹੁਣ ਆਪਾਂ ਆਉਂਦੇ ਹਾਂ ਇੱਕ ਐਲੀਜੀਬਿਲਟੀ ਵਾਲਾ ਜਿਹੜਾ ਤੁਹਾਡਾ ਕੁਐਸਚਨ ਸੀਗਾ, ਇਹਦੇ ਵਿੱਚ ਸਰ ਬੱਚੇ ਤਿੰਨ ਸਟੇਜਸ ਤੇ ਸਾਨੂੰ ਜੁਆਇਨ ਕਰ ਸਕਦੇ ਨੇ। ਇੱਕ ਤਾਂ ਸਰ 10th ਤੋਂ ਬਾਅਦ ਸਾਨੂੰ ਜੁਆਇਨ ਕਰ ਸਕਦੇ ਨੇ, ਵੀ 10th ਤੋਂ ਬਾਅਦ। ਦੂਸਰਾ ਹੈ ਸਰ, ਜੋ ਬੱਚੇ ਅੱਜ ਪਲੱਸ 1 ਕਰ ਰਹੇ ਨੇ, ਪਰ ਉਹ ਸੋਚਦੇ ਹੈ ਕਿ ਵੀ ਹੁਣ ਉਹ ਵੀ ਟੈਸਟ ਦੀ ਤਿਆਰੀ ਸਟਾਰਟ ਕਰਨ, ਤਾਂ ਉਹ ਵੀ ਸਟਾਰਟ ਕਰ ਸਕਦੇ ਨੇ। ਤੀਸਰੇ ਸਰ, ਉਹ ਬੱਚੇ ਨੇ ਜਿਹੜੇ ਹੁਣ ਪਲੱਸ 2 ਕਰ ਰਹੇ ਨੇ ਜਾਂ ਪਲੱਸ 2 ਦਾ ਪੇਪਰ ਦੇਣਗੇ ਜਿਹੜੇ, ਉਹ ਤੀਜੇ ਬੱਚੇ ਨੇ। ਤੇ ਚੌਥੀ ਕੈਟੇਗਰੀ ਉਹ ਹੈ ਸਰ, ਜੋ ਪਿਛਲੇ ਸਾਲ ਜਾਂ ਉਸ ਤੋਂ ਪਿਛਲੇ ਸਾਲ ਪਲੱਸ 2 ਕਲੀਅਰ ਕਰ ਗਈ, ਪਰ ਉਹ ਹਜੇ ਤੱਕ ਵੀ ਕਿਸੇ ਆਪਣੇ ਮੁਕਾਮ ਵੱਲ ਚੰਗੇ ਰਾਹ ਤੇ ਨਹੀਂ ਪੈ ਸਕੇ, ਤਾਂ ਉਹ ਬੱਚੇ ਵੀ ਇਸ ਨੂੰ
ਸਰ, ਜਿਹੜੇ ਗ੍ਰੈਜੂਏਸ਼ਨ ਕਰ ਚੁੱਕੇ, ਪਲੱਸ 2 ਕਰਕੇ ਜਾਂ ਕੋਈ ਬੀਏ, ਐਮਏ, ਬੀਐਡ ਵਗੈਰਾ ਕਰ ਚੁੱਕੇ ਜਾਂ ਉਹਨਾਂ ਦੇ ਕੋਈ ਹੋਰ?
ਸਰ, ਕਿਉਂਕਿ ਇਹਨਾਂ ਜ਼ਿਆਦਾਤਰ ਕਿਸੇ ਵੀ ਟੈਸਟ 'ਚ ਨਾ ਏਜ ਦਾ ਕ੍ਰਾਈਟੇਰੀਆ ਨਹੀਂ ਹੈ, ਤਾਂ ਮੋਸਟ ਆਫ the things ਉਹ ਸਾਰੇ ਬੱਚੇ ਕਰ ਸਕਦੇ ਨੇ ਸਰ। ਹਾਂ, ਇੱਕ UPSC ਦਾ ਟੈਸਟ ਐਸਾ ਟੈਸਟ ਹੈ ਸਰ, ਜਿਸ ਦੀ ਜਿਹੜੀ ਐਲੀਜੀਬਿਲਟੀ ਉਹ ਗ੍ਰੈਜੂਏਸ਼ਨ ਹੈ। ਬਾਕੀ ਸਾਰੇ ਜਿਹੜੇ ਟੈਸਟ ਮੈਂ ਦੱਸੇ ਹੈ, ਉਹ ਟੈਸਟ ਦੀ ਐਲੀਜੀਬਿਲਟੀ ਪਲੱਸ 2 ਹੈ ਸਰ। ਕਿ ਗ੍ਰੈਜੂਏਸ਼ਨ ਵਾਲੇ ਜੋ ਟੈਸਟ ਹੈ UPSC, ਉਹ ਕਿਉਂਕਿ ਇੰਨਾ ਕੰਪੀਟੀਟਿਵ ਟੈਸਟ ਹੈ ਸਰ ਕਿ ਉਸ ਦੇ ਵਿੱਚ ਵੀ ਅਸੀਂ ਜਿਹੜੀ ਤਿਆਰੀ ਹੈਗੀ ਉਹ ਬੱਚੇ ਦੀ ਪਲੱਸ 1 ਤੋਂ ਹੀ ਫਾਊਂਡੇਸ਼ਨ ਉਹਨੂੰ ਦੇਣੀ ਸਟਾਰਟ ਕਰਦੇ ਹੈਗੇ। ਹੌਲੀ ਹੌਲੀ ਉਸ ਨੂੰ ਪੇਸ ਦੇਵਾਂਗੇ ਜਿਉਂ ਜਿਉਂ ਅੱਗੇ ਜਾਊਗਾ।
ਸਰ, how to approach, ਕਿੱਦਾਂ ਸਟੂਡੈਂਟ ਜਿਹੜੇ ਆਪ ਨੂੰ ਅਪਰੋਚ ਕਰਨ ਤੇ ਕਿੱਦਾਂ ਉਹ ਜਿਹੜੇ ਦੇਖ ਰਹੇ ਨੇ ਜਾਂ ਕੋਟਕਪੂਰੇ ਤੋਂ ਬਾਹਰ ਵੀ ਨੇ ਜਾਂ ਜ਼ਿਲ੍ਹੇ ਤੋਂ ਬਾਹਰ ਨੇ, ਉਹ ਕਿੱਦਾਂ ਅਪਰੋਚ ਕਰਨ?
ਜੀ ਸਰ, ਸਰ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਵੀ ਲੋਕਾਂ ਤੱਕ ਆਪਣੀ ਅਪਰੋਚ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਇਸ ਤੋਂ ਇਲਾਵਾ ਸਰ, ਜੋ ਸਾਡਾ ਪੈਂਫਲੇਟ ਹੈਗਾ ਹੈ ਤੇ ਸਾਡਾ ਬਰੋਸ਼ਰ ਹੈ, ਇਸ ਤੇ ਈਮੇਲ ਆਈਡੀ ਦਿੱਤਾ ਹੈ, ਸਾਡਾ ਸਕੈਨ ਇੱਕ ਅਸੀਂ ਕੋਡ ਦਿੱਤਾ ਹੋਇਆ ਜਿਹਦੇ ਨਾਲ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ, ਸਾਡੇ ਵੈਬਸਾਈਟ ਤੇ ਕੰਟੈਕਟ ਕੀਤਾ ਜਾ ਸਕਦਾ ਹੈ। ਫੋਨ ਨੰਬਰ ਹੈ 9914510376, ਤੁਸੀਂ ਉਸ ਤੇ ਕਾਲ ਕਰ ਸਕਦੇ ਹੋ, ਤੁਹਾਨੂੰ ਉੱਥੋਂ ਕਾਲ ਆਊਗੀ। ਬਾਕੀ ਦਾ ਸਾਰਾ ਪ੍ਰੋਸੀਜਰ ਜਿਹੜਾ ਹੈ ਬੱਚੇ ਨੂੰ ਉਹ ਸਟੈਪ ਬਾय ਸਟੈਪ ਕਾਲ ਤੇ
ਅਗਰ ਬੱਚਾ ਅਪਰੋਚ ਵੈਬਸਾਈਟ ਤੇ ਕਰਦਾ ਤਾਂ ਵੈਬਸਾਈਟ ਬਾਰੇ ਕੁਝ ਜਾਣਕਾਰੀ ਸਾਂਝੀ ਕਰੋ।
ਜੀ, ਸਾਡੀ ਵੈਬਸਾਈਟ ਜੋ ਹੈ ਸਰ, www.wisdomclasses.in ਸਾਡੀ ਵੈਬਸਾਈਟ ਹੈ ਸਰ। ਇਸ ਵੈਬਸਾਈਟ ਤੇ ਬੱਚਾ ਜਾ ਕੇ ਆਪਣਾ ਕੰਟੈਕਟ ਕਰ ਸਕਦਾ। ਇਸ ਤੋਂ ਇਲਾਵਾ ਸਰ, ਇੱਕ ਈਮੇਲ ਆਈਡੀ ਹੈ, ਤੁਸੀਂ ਸਾਨੂੰ ਈਮੇਲ ਪਾ ਸਕਦੇ ਹੋ। ਸਾਡੇ ਜਿਹੜੇ PROs ਨੇ, ਉਹ ਤੁਹਾਨੂੰ ਆਪਣੇ ਆਪ ਬੱਚੇ ਨੂੰ ਕੰਟੈਕਟ ਕਰ ਲੈਣਗੇ, ਜੋ admissions@wisdomclasses.in।
ਜੀ, ਅਗਰ ਗੱਲ ਕਰੀਏ ਟੀਚਰਸ ਦੀ ਗੱਲ ਕਰੀਏ, ਕਿਉਂਕਿ ਜਿਹੜੇ ਕੰਪੀਟੀਟਿਵ ਐਗਜ਼ਾਮ ਨੇ ਉਹਨਾਂ ਨੂੰ ਲੈ ਕੇ ਇੱਕ ਦੌੜ ਲੱਗੀ ਹੋਈ ਹੈ ਵੀ ਬਾਹਰਲੇ ਸਟੇਟ ਦੇ ਵਿੱਚ ਜਾ ਕੇ ਬੱਚੇ ਜਿਹੜੇ ਰੁਲਦੇ ਨੇ ਜਾਂ ਉੱਥੇ ਜਾ ਕੇ ਆਪਣਾ wastage of time, of money parents ਨਾਲ ਕਈ ਕਲੀਅਰ ਹੁੰਦੇ ਨੇ, ਉਹਨਾਂ ਨੂੰ ਟੀਚਰਸ ਕਹਿ ਦਿੰਦੇ ਵੀ ਹਾਈ ਕਲਾਸਿਸ, ਹਾਈ ਇੰਸਟੀਟਿਊਸ਼ਨ ਚੋਂ ਟੀਚਰ ਪੜ੍ਹ ਕੇ ਆਏ ਨੇ। ਤੇ ਇੱਥੇ ਟੀਚਰਾਂ ਬਾਰੇ ਅਗਰ ਗੱਲ ਕਰੀਏ ਤਾਂ ਕਿੱਦਾਂ ਦਾ ਕ੍ਰਾਈਟੇਰੀਆ ਫਿਕਸ ਕੀਤਾ ਗਿਆ?
ਬਿਲਕੁਲ ਸਰ, ਅਸਲ 'ਚ ਕੀ ਹੈ ਸਰ, ਜਿਹੜੀ ਹਾਇਰ ਐਜੂਕੇਸ਼ਨ ਹੈ ਨਾ, ਇਹ ਜੁੜੀ ਹੀ, ਇਹਦਾ ਸਾਰਾ ਮਿਆਰ ਇਕੁਇਵਲੈਂਟ ਹੈ ਅਧਿਆਪਕ ਦੇ ਮਿਆਰ। ਕਿਉਂਕਿ ਇਹ ਨਰਸਰੀ ਐਜੂਕੇਸ਼ਨ ਹੁੰਦੀ, ਉੱਥੇ ਆਪਾਂ ਬਹੁਤ ਸਾਰੀ ਚੀਜ਼ਾਂ, ਕੋਈ ਝੂਟਾ ਚਾਹੀਦਾ ਹੈ, ਕੋਈ ਹੋਰ ਤਰ੍ਹਾਂ ਦੀ ਫੈਸਿਲਿਟੀ, ਪਰ ਹਾਇਰ ਐਜੂਕੇਸ਼ਨ ਦੇ ਮੇਨਲੀ ਸਰ ਜਿਹੜੀ ਚੀਜ਼ ਹੈ, ਸਭ ਤੋਂ ਮੇਨ ਚੀਜ਼ ਹੈ ਉਹਦਾ ਗੁਰੂ, ਦਾ ਅਧਿਆਪਕ। ਤਾਂ ਸਰ, ਅਸੀਂ ਭਾਰਤ ਦੇ ਅਲੱਗ-ਅਲੱਗ ਕੋਨੇ ਤੋਂ ਘੱਟੋ ਘੱਟ ਅਸੀਂ ਜੋ ਕ੍ਰਾਈਟੇਰੀਆ ਰੱਖਿਆ ਕਿ ਮਿਨੀਮਮ 7-8 ਸਾਲ ਦਾ ਐਕਸਪੀਰੀਅੰਸ ਜਿਹਨੂੰ ਕੰਪੀਟੀਟਿਵ ਕਲਾਸਿਸ ਦਾ ਹੈਗਾ, ਆਪਣੇ ਜਿਹੜੇ ਸਬਜੈਕਟ ਦੇ ਮਾਹਰ ਨੇ, ਡਾਕਟਰੇਟ ਪਰਸਨ ਨੇ, ਉਹਨਾਂ ਨੂੰ ਅਸੀਂ ਹਾਇਰ ਕਰ ਰਹੇ ਹਾਂ। ਤੇ ਅਸੀਂ ਸਾਰਾ ਇਹ ਟੋਟਲ ਟੀਚਰਸ ਹਾਇਰ ਕਰ ਲਏ ਨੇ। ਈਵਨ ਮੈਂ ਤੁਹਾਨੂੰ ਦੱਸਿਆ ਵੀ ਸੀ, ਫਰਵਰੀ ਦੇ ਵਿੱਚ ਜਦੋਂ ਤੁਹਾਡਾ ਦੁਬਾਰਾ ਆਪਾਂ ਪ੍ਰੈਸ ਕਾਨਫਰੰਸ ਕਰਾਂਗੇ ਤਾਂ ਆਪਾਂ ਸਾਰੇ ਮਿਲ ਵੀ ਸਕਦੇ ਹਾਂ।
ਸਰ, ਹੋਸਟਲ ਦੀ ਫੈਸਿਲਿਟੀ ਰਹੇਗੀ ਜੇ ਬੱਚੇ ਬਾਹਰ ਨੇ ਸਕਿੱਲ ਦਾ?
ਬਿਲਕੁਲ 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 ਜੀ, ਸਾਡੇ ਕੋਲ ਬਹੁਤ ਵਧੀਆ ਹੋਸਟਲ ਹੈ। ਫਿਲਹਾਲ ਅਸੀਂ 100 ਬੱਚੇ ਤੱਕ ਹੋਸਟਲ ਰੱਖ ਸਕਦੇ ਹਾਂ। ਜੇ ਉਸ ਤੋਂ ਬਾਅਦ ਲੋੜ ਪਏਗੀ ਤਾਂ ਨਾਲ ਦੀ ਨਾਲ ਅਸੀਂ ਹੋਸਟਲ ਵੀ ਤਿਆਰ ਕਰਾਂਗੇ।
ਸਰ, ਟਰਾਂਸਪੋਰਟ ਦੀ?
ਟਰਾਂਸਪੋਰਟ ਤਾਂ ਬੇਸ਼ੱਕ ਲੋਕਲ ਕੋਟਕਪੂਰਾ, ਬਾਜਾਖਾਨਾ, ਜੈਤੋ ਨੇੜੇ ਨੇੜੇ ਅਸੀਂ ਕੋਸ਼ਿਸ਼ ਕਰਾਂਗੇ। ਬਾਕੀ ਜਿਹੜੇ ਦੂਰ ਵਾਲੇ ਉਹ ਤਾਂ ਨੈਚੁਰਲੀ ਹੋਸਟਲ 'ਚ ਰਹਿਣਗੇ ਜਾਂ ਤੇ ਪੀਜੀ 'ਚ ਰਹਿ ਸਕਦੇ ਆ, ਸਾਡੇ ਕੋਲੇ ਰਹਿਣਾ ਹੋਸਟਲ 'ਚ ਰਹਿ ਸਕਦੇ।
20-25 ਕਿਲੋਮੀਟਰ ਦੇ ਘੇਰੇ ਦੇ ਵਿੱਚ ਸਾਡੀ ਟਰਾਂਸਪੋਰਟ ਸਰ ਅਵੇਲੇਬਲ ਰਹਿੰਦੀ ਹੈ।